ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਤੁਹਾਨੂੰ ਅੱਜ ਪਤਾ ਹੀ ਹੈ, ਅੱਜ ਮੇਰਾ ਬਰਥਡੇ ਸੀ
ਹਾਂਜੀ
ਉਹ
ਤੇ ਇਹ ਵੇਖੋ ਕਿੰਨੇ ਸਾਰੇ Gifts ਮਿਲੇ ਨੇ ਮੈਨੂੰ।
ਹਾਂਜੀ, ਤੇ ਹੁਣ ਅੱਜ ਆਪਾਂ ਇਹ ਜਿਹੜਾ Vlog ਹੈ, ਇਹ ਸਪੈਸ਼ਲੀ ਆਪਾਂ Unboxing ਕਰਨ ਲੱਗੇ ਆ ਸਾਰੇ ਜਿਹੜੇ ਵੀ Gifts ਮਿਲੇ ਨੇ ਨੰਨੂ ਨੂੰ, ਠੀਕ ਹੈ।
ਹਾਂ ਹਾਂ
ਕੁਛ ਇਹਨੇ ਪਹਿਲਾਂ ਹੀ ਖੋਲ ਲਏ ਨੇ ਤੇ ਕੁਛ ਬਚੇ ਨੇ, ਉਹ ਆਪਾਂ ਹੁਣ ਖੋਲਣੇ ਨੇ ਤੇ ਤੁਹਾਨੂੰ Unboxing ਕਰਕੇ ਦਿਖਾਣੀ ਹੈ, ਠੀਕ ਹੈ ਜੀ।
ਹਾਂ ਹਾਂ
ਤੇ ਉਹ ਗੱਡੀ ਕਿੱਥੇ ਹੈ?
ਗੱਡੀ ਕਾਰ।
ਕਾਰ।
ਚਾਰਜਿੰਗ ਲਾਈ ਹੈ, ਚਾਰਜਿੰਗ।
ਚੱਲ ਡੱਬਾ ਲਿਆ ਉਹਦਾ, ਡੱਬਾ ਚੱਕ
ਇਹਨੂੰ ਇੱਕ ਡੱਬਾ ਫੜਾ ਦਿਓ ਛੋਟਾ ਜਿਹਾ।
ਹਾਂ, ਡੱਬਾ ਲਿਆ, ਡੱਬਾ ਡੱਬਾ।
ਆਹ ਦੇਖੋ, ਇੱਕ ਆ
ਇਹ ਆਪਾਂ
ਦੁੱਧ ਨਹੀਂ ਪੀਂਦਾ ਤੂੰ?
ਇਹਨੂੰ ਨੰਨੂ ਨੂੰ ਆਹ ਮਿਲਿਆ ਸੀਗਾ।
ਤੁਹਾਨੂੰ ਚਾਚੂ ਨੇ ਇਹ ਦਿੱਤੀ।
ਇਹ ਨੇ ਖੋਲ ਕੇ ਤੇ ਚਲਾ ਚਲੂ ਕੇ ਦੇਖ ਲਿਆ, ਠੀਕ ਹੈ। ਤੇ ਬਹੁਤ ਸੋਹਣਾ, ਹਾਕਮ ਨੇ ਵੀ ਏਦਾਂ, ਹਾਕਮ ਬਹੁਤ ਸੋਹਣਾ ਖੇਡਦਾ ਇਹਦੇ ਨਾਲ ਨਾ।
ਐਨੇ ਹਾਕਮ ਨੇ ਵੀ ਖੇਡ ਲਿਆ ਇਹਦੇ ਨਾਲ, ਗੱਡੀ ਨਾਲ।
ਹਾਕਮ ਨੂੰ ਬਹੁਤ ਜ਼ਿਆਦਾ ਪਸੰਦ ਹੈ ਇਹ ਚੀਜ਼ ਤੇ,
ਪਹਿਲਾਂ ਆਪਾਂ ਇਹ ਖੋਲਾਂਗੇ ਤੇ ਬਾਅਦ
ਠੀਕ ਹੈ।
ਇਹਨੇ ਸਾਰਿਆਂ ਨੂੰ ਨਾ, ਇਹਨੇ ਸਾਰਿਆਂ ਨੂੰ Nails ਕਿਹਾ ਹੋਇਆ ਵੀ ਮੇਰੇ ਲਈ Nails ਗਿਫਟ ਲੈ ਕੇ ਆਇਓ।
ਤੇ ਇਹਨੂੰ ਆਪਾਂ ਇੱਕ ਸਾਈਡ ਤੇ ਰੱਖਦੇ ਹਾਂ ਜੀ। ਉਹ ਲੈ, ਮੈਨੂੰ ਲੱਗਦਾ ਸਾਰੇ Nails ਤੁਹਾਨੂੰ।
ਹੁਣ ਵੇਖੋ ਕੀ ਆਉਂਦਾ ਗਿਫਟ।
ਵੇਖਦੇ ਹਾਂ।
ਤੇ ਸਭ ਤੋਂ ਪਹਿਲਾਂ ਆਹ ਖੋਲਦੇ ਹਾਂ ਆਪਾਂ। ਇਹ ਹੈਗਾ ਸਨਾ, ਸਨਾ ਨੇ ਦਿੱਤਾ ਗਿਫਟ। ਸਨਾ, ਤੇਰਾ ਗਿਫਟ ਖੋਲਣ ਲੱਗੇ ਆ ਤੇ ਸਨਾ ਦਾ ਗਿਫਟ ਖੋਲਦੇ ਆ ਆਪਾਂ।
ਉਹ
ਕਾਕੇ ਓਏ,
ਆਪਾਂ ਇਹਨੂੰ ਇਹ ਟੇਪ ਤੇ ਖੋਲ ਲੋ। ਓ ਮੇਰੇ ਰੱਬਾ, ਟੇਪ ਖੋਲੋ, ਟੇਪ।
ਓਹੋ,
ਖੜਾ ਕਰ ਦੇ ਇਹਨੂੰ ਇੱਥੇ, ਇਹਨੂੰ ਖੜਾ ਕਰ ਦੇ ਇੱਥੇ ਅਲਮਾਰੀ ਅੱਗੇ।
ਇੰਨਾ ਨਹੀਂ ਟਾਈਮ ਲੱਗਦਾ ਹੁੰਦਾ ਹਾਲੇ।
ਪਤਾ ਨਹੀਂ ਕੀ ਦਿੱਤਾ ਹੋਣਾ।
ਮਨਪ੍ਰੀਤ, ਖੜਾ ਕਰ ਦੇ।
ਉਹ ਵੱਜੇਗਾ ਅੱਗੇ।
ਓ ਵਾਓ,
ਕੀ ਹੈ?
Sketch colours,
ਓ ਕਲਰਸ, ਵਾਹ, water colour,
sketch colour, water ਨਹੀਂ, ਸਕੈਚ ਕਲਰ ਨੇ।
ਵਾਟਰ ਕਲਰ ਹੈ, ਵਾਟਰ ਕਲਰ ਪੈਨ ਨੇ, ਠੀਕ ਹੈ ਜੀ। ਸਨਾ ਨੇ ਗਿਫਟ ਦਿੱਤਾ ਹੈ, ਕਹਿੰਦੇ thank you, thank you Sana ਦੀਦੀ।
Thank you, thank you Sana ਦੀਦੀ। ਹੁਣ ਆਪਾਂ ਖੋਲ੍ਹਿਆ ਮਾਨਿਆ ਨਾ।
ਚਲੋ ਜੀ, ਇਹ ਇੱਧਰ ਕਰੀ ਜਾਂਦੇ, ਇੱਕ ਪਾਸੇ ਰੱਖੀ ਜਾਂਦੇ ਆ।
ਹਾਂ, ਮਾਨਿਆ Nails ਹੀ ਹੋਣਗੇ, ਮੈਨੂੰ ਪਤਾ ਹੈ।
ਹੁਣ ਇਹ ਮਾਨਿਆ ਦਾ ਗਿਫਟ ਆ ਗਿਆ। ਹਾਂ,
Nails, nails, nails.
Nails ਨੇ। ਹਾਂ, ਮੈਨੂੰ ਵੀ ਲੱਗ ਰਿਹਾ Nails ਨੇ ਨਾ।
ਯਾ
ਇੱਕ ਗਿਫਟ ਤੇ ਇਹਨੇ ਖੋਲ ਲਿਆ Nails ਵਾਲਾ।
ਹਾਂ,
ਲੈ ਮੈਂ ਖੋਲ ਦਿੰਨਾ।
ਦਮ ਲਗਾ ਕੇ ਹਾਈ ਸ਼ੋ।
ਇਹ ਮਾਨਿਆ ਤੇਰਾ ਗਿਫਟ ਹੈ।
ਮਾਨਿਆ ਤੇਰਾ ਗਿਫਟ ਹੈ, ਪੱਕਾ Nails ਦੇਂਗੀ ਤੂੰ।
ਉਹ ਫੜਾ ਦੋ ਮੈਨੂੰ, ਜਮੈਟਰੀ ਫੜਾ ਦੋ ਉਹਦੀ।
ਨੰਨੂ ਨੂੰ Nails ਕੀ ਲੈ ਕੇ ਦੇਣੇ ਸਿਰ ਚ ਮਾਰਨੇ?
ਮੈਂ ਇਹਨੂੰ ਬੋਲਿਆ ਸੀ ਖਲੇ ਦਈ, ਇਹਨੇ ਦੇ ਨੇ ਸਿੱਟ ਮਾਰੇ ਮੇਰੇ ਮੂੰਹ ਤੇ।
ਇਹਨੇ ਸਾਰਿਆਂ ਨੂੰ ਦੱਸਿਆ ਹੋਇਆ ਸੀ ਵੀ ਮੈਨੂੰ ਇਹ ਕੁਝ ਚਾਹੀਦਾ ਹੈ।
ਲੈ Nails ਨੇ,
ਸੱਚੀ ਮੇਰੀ ਗੱਲ ਪੂਰੀ ਹੋ ਗਈ, मकसद पूरा हुआ।
ਚੱਕੋ। ਢਿਮ ਟਪਾ ਡਮ ਡਮ।
दम दम, ये तो मान्या को मिले थे।
ਲੈ ਇਹ ਵੇਖੋ, ਮਾਨਿਆ ਨੇ Nails.
Nails ਤੇ ਇਹ ਵੀ ਨੇ।
Thank you ਮਾਨਿਆ ਤੇ ਬੋਲਦੇ।
ਥੈਨਿਆ ਬੋਲਦੇ, thank you ਬੋਲਦੇ ਮਾਨਿਆ ਨੂੰ।
Thank you. ਤੇ ਇਹ ਵੀ Nails ਹੀ ਨੇ।
ਐ ਮੁਸਕਾਨ ਨੇ ਦਿੱਤੇ ਨੇ।
ਮੁਸਕਾਨ ਨੇ ਦਿੱਤੀ।
ਤੇ ਇਹ ਮੁਸਕਾਨ ਨੇ ਦਿੱਤੇ ਨੇ, ਇਹਦੀਆਂ ਨੇ Unboxing ਆਪੇ ਹੀ ਕਰ ਲਈ ਸੀ। ਕਾਹਲੇ ਨਾ ਪਾਓ ਪੁੱਤਰ, Vlog ਬਣ ਰਿਹਾ ਉੱਧਰ, ਵੀਡੀਓ ਬਣ ਰਹੀ ਹੈ, ਜਿਆਦੇ ਕਾਹਲੇ ਪੈ ਜਾਂਦੇ ਹੋ ਤੁਸੀਂ। ਤੇ ਤੇ ਇਹ ਵੀ ਨੇਲ ਹੈ, ਥੋੜੇ ਵੱਡੇ ਨੇਲ ਨੇ, ਉਹ ਛੋਟੇ ਨੇਲ ਸੀ।
Nails.
ਚਲੋ ਜੀ, ਇਹ ਵੀ ਸਾਈਡ ਤੇ ਕਰਦੇ ਹਾਂ।
ਐ ਮੰਮਾ ਵਾਸਤੇ ਸਹੀ ਨੇ।
ਸਨਾ ਵਾਲਾ।
ਠੀਕ ਹੈ।
ਚਲੋ ਜੀ, ਹੁਣ ਇਹ ਮੰਨਤ ਵਾਲਾ
ਤੇ ਹੁਣ ਮੰਨਤ।
ਮੰਨਤ ਭੂਆ, ਮੰਨਤ ਭੂਆ।
ਗਿਫਟ ਹੈ, ਇਹ ਖੋਲਦੇ ਹਾਂ ਹੁਣ, ਦੇਖਦੇ ਆ ਕੀ ਹੈ।
ਹਾਂ ਹਾਂ, ਕਾਰ ਨਹੀਂ ਹੈ।
ਮੈਨੂੰ ਤਾਂ ਕਾਰ ਲੱਗ ਰਹੀ ਹੈ। ਕਾਰ ਹੈ।
ਐਵੇਂ ਦੇ ਪੈਕ।
ਚਲੋ ਜੀ, ਮੰਨਤ ਤੇ ਮੰਗੂ ਦਾ ਗਿਫਟ ਖੋਲੀਏ ਆਪਾਂ।
ਇੱਕ ਹੀ ਵਾਰ।
ਮੰਗੂ ਆਦੀ।
ਲਓ ਜੀ,
ਓਪਨ। ਮੰਨਤ ਬੁਆ, ਆਪਾਂ ਤੁਹਾਡਾ ਗਿਫਟ ਓਪਨ ਕਰ ਰਹੇ ਹਾਂ।
ਲਓ ਜੀ, ਲਓ ਜੀ।
ਨੰਨੂ ਨੂੰ ਐਵੇਂ ਐਕਸਾਈਟਮੈਂਟ ਜ਼ਿਆਦਾ ਹੁੰਦੀ ਹੈ ਨਾ ਗਿਫਟ ਖੋਲ ਕੇ ਵੇਖਣ ਤੇ।
ਹਾਂ
ਦੇਖਿਆ, ਮੈਂ ਬੋਲਿਆ ਸੀ ਨਾ, ਕਾਰ।
ਓ ਇੱਧਰ ਦੇ ਦੋ, ਇੱਧਰ।
ਤੈਨੂੰ ਕਾਰ ਪਸੰਦ ਨਹੀਂ ਆਈ? ਇੰਨੀ ਤਗੜੀ ਕਾਰ ਹੈ ਬੱਬਾ ਮਨੀ,
ਕਿੰਨੀ ਸੋਹਣੀ ਕਾਰ ਏ ਯਾਰ।
ਹਾਂ, ਵੀ
BMW। ਓਏ ਹੋਏ, ਵਾਹ
ਹਾਕਮ ਦੀ ਹੈ BMW।
ਨਹੀਂ, ਇਹ ਮੇਰੀ ਹੈ, ਮੇਰੀ ਹੈ।
ਜੀ ਵਾਹ।
ਚਾ ਫੜਾ ਦੇ ਉਹਨੂੰ।
ਨਹੀਂ, ਕਾਕੇ ਨੂੰ ਖੇਡਣ ਨੂੰ।
ਹੁਣ ਆਪਾਂ, ਹਾਂ, ਖੇਡ ਲੈ, ਖੇਡ ਲੈ, ਲੈ ਪੁੱਤਰ, ਖੇਡ ਲੈ ਤੂੰ। ਆ ਹੁਣ ਆਪਾਂ ਪਹਿਲਾਂ ਤੇ ਆਪਾਂ ਪੈ ਹਾਂ,
ਸੋਨੂ ਭੂਆ ਵਾਲਾ।
ਉਹ ਇੱਕ ਹੋਰ ਲੰਬਾ ਜਿਹਾ ਗਿਫਟ ਸੀ, ਉਹ ਕਿੱਥੇ ਹੈ? ਉਹ ਕਿੱਥੇ ਹੈ?
ਕਿਹੜਾ ਲੰਬਾ ਆ?
ਇਹੀ ਸੀ।
ਨਾ ਨਾ, ਉਹ ਇੰਨਾ ਲੰਬੀ ਫੋਟੋ ਜੀ ਸੀਗੀ।
ਇਹ ਰੀ।
ਹੈ ਇਹ।
ਅੱਛਾ, ਇਹੀ ਸੀ।
ਹਾਂ,
ਇਹ ਸੋਨੂ
ਹਾਂ, ਚਲੋ ਇਹ
ਇਹ ਸੇ।
ਭੂਆ।
ਖੋਲਦੇ ਹਾਂ ਹੁਣ, ਇਹ ਚ ਕੀ ਹੈ
ਹਾਂ, ਅੱਜ ਕੀ ਹੈ? ਕਿੱਥੋਂ ਹੀ ਹੋਲਡ ਸੋਨੂ ਬੁਆ?
ਖੋਲ ਲੈਨੇ ਆ।
ਪੁੱਛਦੀਆਂ ਪਈਆਂ ਸੀ ਉਹ ਵੀ ਗਿਫਟ ਪਸੰਦ ਆਇਆ ਸ਼ਵੀ ਦੀਆਂ।
ਇਹ ਸੋਨੂ ਦੀਦੀ ਨੇ ਦਿੱਤਾ। ਚਲੋ ਦੇਖਦੇ ਆ, let's open it.
Okay.
ਠੀਕ ਹੈ, ਦੇਖਦੇ ਆ ਕੀ ਨਿਕਲਦਾ।
Kitchen set, ਕਿਉਂਕਿ ਆਪਾਂ ਨੂੰ
ਉਹ thank you ਤੇ ਬੋਲਦੇ ਮੰਨਤ ਨੂੰ।
Thank you
ਦੀਦੀ, ਭੂਆ।
ਭੂਆ, ਮੰਨਤ ਭੂਆ।
ਉਹ ਇਹਨੇ ਐ ਖੋਲ ਲਿਆ ਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਖੜਾ ਕਰ ਇਹਨੂੰ, ਖੜਾ ਕਰ ਦੇ ਇਹਨੂੰ।
ਵਿੱਚ ਹੱਥ ਨਾ ਆ ਜੇ ਬਸ, ਉਹਦਾ ਧਿਆਨ ਰੱਖੀ।
ਖੜਾ ਕਰ ਦੇ ਇਹਨੂੰ, ਖਲੋ ਖਲਾ।
Kitchen set, kitchen set.
ਚਲੋ ਜੀ, ਇਹ ਵੋ ਵਾਹ ਜੀ ਵਾਹ, Kitchen set. Thank you ਬੋਲੋ।
Thank you.
ਚਲੋ ਜੀ, ਬਹੁਤ ਸੋਹਣਾ ਸੈੱਟ ਹੈ ਯਾਰ ਨੰਨੂ, ਹੈਨਾ? ਬਹੁਤ ਘੈਂਟ।
ਹੁਣ ਆਪਾਂ ਖੇਡਦੇ ਆ ਬਸ,
ਉਹ ਖੜ ਜਾ ਭਰਾਵਾ, ਖੜ ਜਾ, ਉਹ ਖੜ ਜਾ ਭਰਾਵਾ, ਖੜ ਜਾ।
ਨਹੀਂ, ਮਹਿੰਗਾ ਹੀ ਸੈੱਟ
ਖੇਡਦੇ ਨਹੀਂ, ਸੌਰੀ। ਹੁਣ ਆਪਾਂ ਇਹ Doll set ਖੋਲਾਂਗੇ, ਇਹ doll set.
ਹਾਂ, ਮਹਿੰਗਾ ਵਾ।
Set ਵਧੀਆ ਮਹਿੰਗਾ।
ਲਓ ਜੀ, ਇਹ Doll set ਹੈਗਾ ਦਾਦੂ ਦਾਦੀ ਵੱਲੋਂ।
ਮੇਰੇ ਵੱਲੋਂ।
ਕਿੰਨਾ ਘੈਂਟ ਦੇਖੋ ਸਿਰਾ।
ਇਹ ਚਾਚੂ ਵੱਲੋਂ। ਸਨੀ, ਇਹ ਚਾਚੂ ਵੱਲੋਂ।
ਆਹੋ, ਆਹ ਦੇਖੋ ਕਿੰਨਾ ਸਿਰਾ ਗਿਫਟ।
ਇਹ
ਚਲੋ ਜੀ, ਇਹ ਹੁਣ ਆਪਾਂ ਚਲੋ ਦਿਖਾਈ ਦੇ ਤੁਹਾਨੂੰ ਬਾਅਦ ਚ ਓਪਨਿੰਗ ਕਰਾਂ।
thank you ਦਾ, ਸਾਨੂੰ thank you ਤਾਂ ਕਰ ਦੇ।
Thank you ਬੋਲੋ ਦਾਦੂ ਦਾਦੀ ਨੂੰ, thank you.
Thank you ਦਾਦੂ ਦਾਦੀ।
ਇਹ ਚਾਚੂ ਦਾ।
ਠੀਕ ਹੈ, ਤੇ
ਗਲੇ 'ਚ ਹੀ
ਤੇ ਚਾਚੂ ਦਾ
ਇਹ ਜਿਹੜਾ ਹੈ, ਇਹ
ਆ ਗਿਆ।
ਨਾ
ਨਹੀਂ, ਆਹ ਵਾਲਾ ਚਾਚੂ ਦਾ, ਇਹ ਚਾਚੂ ਦਾ ਮੋਡੂਲਰ ਕਿਚਨ।
ਤੇ ਆ ਉਹ ਚਾਚੂ ਦਾ ਨਹੀਂ, ਮੇਰਾ।
ਸਭ ਤੋਂ ਗਿਫਟ ਚਾਚੂ ਨੇ ਦਿੱਤਾ ਨਾ, ਸਭ ਤੋਂ ਮਹਿੰਗਾ ਵਾਲਾ ਗਿਫਟ ਦਿੱਤਾ ਚਾਚੂ ਨੇ।
ਚਾਚੂ
ਹਾਂ।
ਠੀਕ ਹੈ, ਮੋਡੂਲਰ ਕਿਚਨ।
ਪਿਛਲੀ ਵਾਰੀ ਚਾਚੂ ਦਾ ਇੰਨਾ ਮਹਿੰਗਾ ਗਿਫਟ ਦਿੱਤਾ ਸੀ।
ਇਹਨੇ ਪਿਛਲੇ ਸਾਲ ਦਾ ਨਾ ਰੱਟ ਲਾਈ ਸੀ, ਮੋਡੂਲਰ ਕਿਚਨ, ਮੋਡੂਲਰ ਕਿਚਨ, ਹੈ ਨਾ ਮਨੀ?
ਹੂੰ।
ਤੇ ਫਾਈਨਲੀ ਮਿਲ ਗਿਆ।
ਪਰ ਇਹ ਲੱਗਾ ਉਹ ਬਲੂ ਆ, ਉਹ ਸੱਚ ਉਹ ਪਿੰਕ ਤੇ ਬਲੂ।
ਚਲ, ਉਹ ਛੋਟਾ ਸੀ, ਇਹ ਬਹੁਤ ਵੱਡਾ ਹੈ।
ਹਾਂ, ਇਹ ਬਹੁਤ ਵੱਡਾ ਹੈ।
ਹਾਂ, ਉਹ 700 ਦਾ, ਇਹ 1000 ਤੋਂ ਪਲੱਸ ਦਾ। ਠੀਕ ਹੈ, ਤੇ ਇਹ ਜਿਹੜਾ ਗਿਫਟ ਹੈ, ਇਹ ਮੇਰੇ ਵੱਲੋਂ ਹੈ, ਗੇਮ ਇਹਨੂੰ ਸਪੈਸ਼ਲ।
ਹਾਂ,
ਆਹ ਵਾਲੀ ਗੇਮ।
ਤੇ ਖੜ ਜਾ ਮੈਂ ਵੀ।
ਉਹ ਖੜ ਜਾ ਭਰਾਵਾ, ਖੜ ਜਾ।
ਖੜ ਜਾ, ਖੜ ਜਾ।
ਉਹ ਖੜ ਜਾ ਨਾ, ਇੱਕ ਮਿੰਟ ਸਬਰ। ਪਹਿਲਾਂ ਇੱਕ ਇੱਕ ਦਿਖਾਈਦਾ ਹੁੰਦਾ ਸਾਰਿਆਂ ਨੂੰ।
ਹਾਂ, ਓਕੇ।
ਪਹਿਲਾਂ thank you ਨਹੀਂ ਬੋਲਿਆ ਚਾਚੂ ਨੂੰ, ਚਾਚੀ ਨੂੰ।
Thank you ਚਾਚੂ ਚਾਚੀ।
ਠੀਕ ਹੈ, ਤੇ ਇਹ ਜਿਹੜਾ ਗਿਫਟ ਹੈ, ਇਹ ਮੇਰੇ ਵੱਲੋਂ ਹੈ। ਦੇਖੋ, ਬਹੁਤ ਸੋਹਣੀ ਇਹਨੂੰ ਇਹ ਗੇਮ ਲਿਆ ਕੇ ਦਿੱਤੀ ਹੈ।
ਇੱਕ
ਠੀਕ ਹੈ, ਮੈਗਨੈਟਿਕ ਹੈ ਇਹ, ਮੈਗਨੇਟ ਲੱਗਿਆ ਨੇ ਇਹਦੇ ਮੋਹਰੇ, ਏਦਾਂ ਮਾਰੋ।
ਗੱਡੀ ਫੜਾ ਦੇ ਉਹਨੂੰ।
ਤੇ ਹੁਣ ਆਪਾਂ ਇਹਨਾਂ ਖੇਡਣਾ, ਚੈਲੰਜ ਕਰਨਾ ਹੈ ਨਾ। ਆਪਾਂ ਇੱਕ ਵੀਡੀਓ ਵੀ ਬਣਾਵਾਂਗੇ ਇਹਦੇ ਤੇ ਸਪੈਸ਼ਲ। ਠੀਕ ਹੈ, ਗੇਮ ਖੇਡਾਂਗੇ, ਦੇਖਾਂ ਕੌਣ ਜਿੱਤਦਾ, ਆਪਾਂ ਸਾਰੇ ਖੇਡਾਂਗੇ। ਠੀਕ ਹੈ ਮਨੀ?
ਹੋਰ।
ਠੀਕ ਹੈ, ਤੇ ਇਹ ਜਿਹੜਾ ਗਿਫਟ ਹੁਣ ਆ ਰਿਹਾ, ਇਹ ਹੈਗਾ ਮੰਮਾ ਵੱਲੋਂ।
ਆ ਗਏ ਮੰਮਾ ਵੱਲ।
ਇਹਦੀ ਮੰਮਾ ਨੇ ਗਿਫਟ ਦਿੱਤਾ ਸਪੈਸ਼ਲ। ਇਹ ਹੈਗਾ study table plus food table, ਹੈ ਨਾ? ਤੇ ਕੁਝ ਵੀ ਕਰ ਸਕਦੇ ਹੋ ਉਹਦੇ ਤੇ।
ਤੇ
ਹਾਂ, ਟੇਬਲ ਮਤਲਬ ਬਿਸਤਰੇ 'ਚ ਬੈੱਡ ਤੇ ਬੈਠ ਕੇ ਹਨਾ ਜਿੱਦਾਂ।
ਠੀਕ ਹੈ, ਇਹ ਬਿਸਤਰੇ 'ਚ ਬੈਠ ਕੇ, ਬੈੱਡ ਤੇ ਬੈਠ ਕੇ ਆਰਾਮ ਨਾਲ ਜੋ ਮਰਜ਼ੀ ਕਰ ਸਕਦੇ ਹੈ।
ਖੜੋ ਖੜੋ। ਤੇ ਨਾਲੇ ਆਪਾਂ ਫੋਨ ਵੀ ਇੱਥੇ ਰੱਖ ਸਕਦੇ ਆ। ਵੇਖੋ, ਫੋਨ ਦੀ ਜਗ੍ਹਾ ਬਣੀ।
ਹਾਂ, ਇਹਦੇ 'ਚ ਇਹ ਬਹੁਤ ਸਾਰੀਆਂ ਚੀਜ਼ਾਂ ਆ ਜਾਂਦੀਆਂ ਇਹਦੇ 'ਚ।
ਤੇ
ਹਾਂ ਦੇਖੋ, ਹੈਨਾ, ਬਹੁਤ ਘੈਂਟ ਚੀਜ਼ ਹੈ, ਯੂਨੀਕੋਰਨ ਵਾਲਾ। ਠੀਕ ਹੈ,
ਇਹ ਵੇਖੋ, ਇਹਦੇ ਵਿੱਚ ਬੋਤਲ ਰੱਖਣ ਵਾਸਤੇ।
ਤੇ ਇਹਦੀ ਮੰਮਾ ਨੇ ਸਪੈਸ਼ਲ ਇਹਨੂੰ ਦਿੱਤਾ ਹੈ ਉਹ ਇਸ ਕਰਕੇ।
ਗਲਾਸ ਰੱਖਣ
ਉਹ ਮੈਨੂੰ ਤਾਂ ਤੂੰ thank you ਬੋਲਿਆ ਨਹੀਂ ਹੈ।
ਹਾਂ, thank you, thank you, thank you, thank you, thank you,
ਤੇ ਇਹਦੀ ਮੰਮਾ ਨੇ ਤਾਂ ਦਿੱਤਾ ਵੀ ਇਹਦੀ ਮੰਮਾ ਦੇ ਵੀ ਕੰਮ ਆ ਜਾਏਗਾ ਇਹ, ਤੇ ਦੋਨਾਂ ਜਣੀਆਂ ਦੇ ਕੰਮ ਆ ਜਾਏਗਾ, ਮਾਵਾਂ ਧੀਆਂ ਦੇ।
Welcome, welcome.
ਠੀਕ ਹੈ, ਤੇ ਤਾਂ ਕਰਕੇ thank you ਬੋਲੋ ਮੰਮਾ ਨੂੰ।
ਹਾਂ,
thank you.
It's okay, welcome.
ਤੇ ਪਿਛਲੀ ਵਾਰੀ ਵੀ ਇਹਨੂੰ ਬਹੁਤ ਤਕੜੇ ਗਿਫਟ ਮਿਲੇ ਸੀ, ਵੱਡੇ ਵੱਡੇ, ਹੈਨਾ? ਇਸ ਵਾਰ ਥੋੜੇ ਛੋਟੇ ਨੇ ਪਰ ਜ਼ਿਆਦਾ ਗਿਫਟ ਨੇ।
ਨਹੀਂ, ਬਹੁਤ ਵਧੀਆ ਨੇ ਇਹ ਵਾਲੇ ਗਿਫਟ।
ਪਰ ਇਹ ਨਹੀਂ, ਛੋਟੇ ਨੇ ਪਰ ਜ਼ਿਆਦਾ ਨੇ। ਇਸ ਵਾਰ ਜ਼ਿਆਦਾ ਨੇ ਨਾ ਗਿਫਟ।
ਉਦੋਂ ਵੱਡੇ ਗਿਫਟ ਮਿਲੇ ਸੀ ਨਾ।
ਉਦੋਂ ਵੱਡੇ ਗਿਫਟ ਮਿਲੇ ਸੀ। ਠੀਕ ਹੈ, ਉਦੋਂ ਵੀ ਚਾਚੂ ਨੇ ਦਿੱਤਾ ਸੀ ਗਿਫਟ ਇਹਨੂੰ ਅਲਮੀਰਾ,
ਉਹਦਾ ਇਹ ਛੋਟੀ ਸੀ।
ਸਟੱਡੀ ਟੇਬਲ, ਅਲਮੀਰਾ।
ਸਟੱਡੀ ਟੇਬਲ, ਅਲਮੀਰਾ।
ਮਨੀ, ਇਹ ਇਕੱਠੇ ਹੀ ਲੈ ਕੇ ਆਈ ਸੀ ਕਿ ਅਲੱਗ-ਅਲੱਗ?
ਇਕੱਠੇ ਹੀ ਲੈ ਕੇ ਆਏ।
ਪਤਾ ਨਹੀਂ, ਉਹ ਲੱਗ ਲਿਆ ਸੀ ਮੇਰੇ ਖਿਆਲ ਨਾਲ।
ਪਾਗਲ, ਉੱਥੇ ਗਏ ਨਾ ਟੈਲੀਸ਼ਿਪ ਵਾਲੇ।
ਇਕੱਠੇ ਹੀ ਲੈ ਕੇ ਆਈ ਸੀ ਹਨਾ?
ਹਾਂ, ਇਕੱਠੇ ਲੈ ਕੇ ਆਏ ਸੀਗੇ। ਤੇ ਹੋਰ ਕੋਈ ਗਿਫਟ ਰਹਿੰਦਾ ਮਨਪ੍ਰੀਤ ਓਪਨ ਕਰਨ ਵਾਲਾ?
ਨਾ, ਬਸ।
ਹੈ।
ਇਹ ਕਰ ਲਈ ਆਪਾਂ ਓਪਨ, ਇਹ ਕਰ ਲਈ ਆਪਾਂ ਓਪਨ।
15,000 ਦਾ ਆਇਆ, 15,000 ਦੇ ਆਏ ਸੀ।
ਇਹ ਪਾਪਾ,
ਦੋਵੇਂ।
ਹਾਂ,
ਚਲੋ ਇਹ ਕਰਨਾ ਆਪਾਂ ਓਪਨ।
ਉਹ ਏਦਾਂ ਹੀ ਹੁੰਦਾ ਹੈ ਪੁੱਤਰ, ਓਪਨ ਨਹੀਂ ਕਰੀਦਾ ਹੁੰਦਾ।
6-7 ਹਜ਼ਾਰ ਆਏ।
ਓਏ ਓਪਨ ਨਹੀਂ ਕਰੀਦਾ ਇਹਨਾਂ, ਏਦਾਂ ਹੀ ਖੇਡੀਦਾ ਹੈ।
ਹਾਂ ਹਾਂ
ਕਰੀਦਾ ਹੁੰਦਾ ਓਪਨ
ਫਿਰ ਉਹ ਤੇ ਪੂਰਾ ਫੋਟੋ ਚੱਲ ਮੈਂ ਸੂਟ ਵੀ ਮੰਨੀ
ਹਾਂ, ਕਰੀ ਦਾ ਹੁੰਦਾ ਹੈ।
ਕਹਿ ਕੇ ਯਾਰ ਉਹਨੂੰ ਦੇਖ ਲੈਣਾ ਉਹਨੂੰ ਗੱਡੀ।
ਨੇ ਲਿਆ। ਮੈਂ ਤੇ ਮੰਨੀ ਨੇ।
ਉਹ ਕਾਰ ਦੇ ਦੋ। ਚੱਪਾ।
ਇਹ ਅਲਮਾਰੀ ਵੱਲ ਵੇਖਦਾ ਹੈ, ਅਲਮਾਰੀ ਨੂੰ।
ਚਲੋ ਇਹ ਓਪਨ ਕਰਕੇ ਦਿਖਾਏਗੀ ਤੁਹਾਨੂੰ ਥੋੜਾ ਜਿਹਾ। ਮਨੀ ਕਲੋਜ਼ ਆਇਆ।
ਹਾਂ,
ਦੇਖਿਓ ਯਾਰ, ਕਿੰਨਾ ਉਹ ਯਾਰ ਇਹਦੇ ਨਾਲ ਮਨਪ੍ਰੀਤ ਨੰਨੂ ਚਿਪਕਿਆ ਹੁੰਦਾ ਹੈ।
ਨਾ ਖੋਲਦਾ, ਏਦਾਂ ਹੀ ਰਹਿਣ ਦੇ ਸਹੀ।
ਇਹਨਾਂ ਨੇ ਏਦਾਂ ਨਹੀਂ ਛੇੜੀਦਾ ਹੁੰਦਾ ਇਹਨੂੰ।
ਇਹ ਵੇਖ ਲਓ, ਇਹ ਵੇਖ ਲਓ।
ਯਾਰ ਜ਼ਰੂਰੀ ਖੋਲਣਾ? ਜੇ ਖੋਲਦਾ ਸਾਰਾ ਖਰਾਬ ਹੋਣਾ, ਸਵੇਰੇ ਖੋਲਣੀ।
ਨੰਨੂ, ਨਾ ਨਾ ਪੁੱਤਰ।
ਠੀਕ ਹੈ, ਆਹ ਦੇਖੋ, ਇਹਦੇ ਕੱਪੜੇ ਐ, ਕੈਪ ਹੈ, ਡੋਲ ਹੈ, ਤੇ ਇਹਦੇ ਵਾਲ ਦੇਖੋ ਕਿੰਨੇ ਲੰਬੇ ਨੇ।
ਇਹ ਵਾਲ ਵੇਖੋ ਕਿੱਡੇ ਨੇ, ਕਲਰਫੁਲ ਵਾਲ ਨੇ।
ਪਲੱਸ ਬੈਗ ਹੈ ਇਹਦਾ, ਜਿਊਲਰੀ ਆ ਗਈ ਤੇ ਸ਼ੂਜ਼ ਆ ਗਏ, ਤਿੰਨ ਤਿੰਨ ਸ਼ੂਜ਼ ਨੇ ਇਹ, ਪਲੱਸ ਇੱਕ ਸ਼ੂ ਪਾਇਆ ਹੋਇਆ ਹੈ, ਇੱਕ
ਇਹਦਾ ਪਜਾਮਾ ਕਿੱਡਾ ਵਧੀਆ ਐ। ਇਹਨਾਂ ਦੀ ਮਾਂ ਨੇ ਵੀ ਪਾਇਆ ਹੋਣਾ ਪਜਾਮਾ ਇਹਦਾ।
ਦੋਵੇਂ ਪਾਏ ਹੋਏ ਨੇ।
ਕੱਪੜੇ ਵੀ ਪਾਏ ਹੋਏ ਨੇ, ਇੱਕ ਨਾਲ ਸੈਪਰੇਟ ਇਹਨੂੰ ਮਿਲੇ ਨੇ।
ਠੀਕ ਹੈ, ਸੋਹਣਾ ਨਾ
ਇਹ ਠੰਡ, ਹੁਣ ਠੰਡ ਹੈ ਨਾ, ਤਾਂ
ਪਜਾਮਾ ਬਹੁਤ ਵਧੀਆ ਦਾ,
ਡੋਲ, ਬਟ ਹਾਂ
ਕਰਕੇ ਇਹ ਜੈਕਟ ਮਿਲੀ ਹੈ, ਨਾਲ ਟੋਪੀ ਵੀ ਮਿਲੀ ਹੈ।
ਸਰਦੀਆਂ ਵਾਲੀ।
ਨਾਲ ਟੋਪੀ, ਬਟ ਜੈਕਟ ਬਹੁਤ ਸੋਹਣੀ ਹੈ ਯਾਰ। ਅੱਛਾ ਨੰਨੂ, ਤੇਰੇ ਕੇਕ ਦੇ ਵਿੱਚ ਵੀ ਇੱਕ ਉਹ ਸੀ, ਡੋਲ ਸੀਗੀ, ਉਹ ਕਿੱਥੇ ਹੈ?
ਹਾਂ, ਉਹ ਤੇ ਮੈਂ ਉਹ ਆਰਡਰ ਵੀ ਸੀ।
ਇੱਧਰ ਹੀ ਪਈ ਹੈ।
ਤੇ ਵੈਸੇ ਕਾਕੇ ਨੂੰ ਵੀ ਫਾਇਦਾ ਹੋ ਗਿਆ, ਦੋ ਗੱਡੀਆਂ ਕਾਕੇ ਨੂੰ ਵੀ ਮਿਲ ਗਈਆਂ ਨੇ।
ਹੈਂ? ਹਾਂ, ਕਾਕੇ ਨੂੰ ਦੋ ਕਾਰਾਂ ਆ ਗਈਆਂ ਬਈ।
ਹੁਣ ਇਹ ਰੋਈ ਜਾਂਦਾ ਕਦੋਂ ਦਾ, ਇਹਨੂੰ ਉਹੀ ਗੱਡੀ ਨਾਲ ਖਿਲਾ ਰਹੇ ਆ ਜਿਹੜਾ ਸੋਨੂ ਨੇ ਦਿੱਤੀ ਏ, ਹਨਾ?
ਖਿਡਾ ਰਹੇ ਆ। ਸਹੀ ਗੱਲ ਹੈ।
ਉਹ ਬੜੀ ਘੈਂਟ ਚੀਜ਼ ਹੈ ਇਹ ਵਾਲੀ।
ਹਾਂ ਹਾਂ, ਆਹ ਵਾਲੀ ਵੱਡੀ ਤੇ ਉਹ ਹੁਣ
ਇਹ ਵਾਲੀ ਗੱਡੀ।
ਅਰਫਾਨ ਚਾਚੂ 200 ਰੁਪਇਆ ਦੇ ਗਿਆ।
ਤੁਹਾਨੂੰ ਚਲਾ ਕੇ ਦਿਖਾਈ ਸੀਗੀ ਮੈਂ ਪਹਿਲਾਂ, ਸ਼ੁਰੂ ਦੇ ਵਿੱਚ ਚਲਾ ਕੇ ਦਿਖਾਈ ਸੀ। ਠੀਕ ਹੈ,
ਤੇ ਅਸੀਂ ਤੇ ਖਿਲੌਣੇ ਵਾਲੀ ਦੁਕਾਨ ਤੇ ਜਾ ਕੇ ਪਜ਼ਲ ਹੀ ਹੋ ਗਏ ਸੀ ਐਨ,
ਬਹੁਤ ਜ਼ਿਆਦਾ ਅਸੀਂ ਅੱਜ ਇੰਨੇ ਜ਼ਿਆਦਾ ਕਨਫਿਊਜ਼ ਹੋਏ
ਕੁਛ ਨਾ ਸਮਝ ਆਵੇ,
ਹੈਂ, ਇਹ ਕਦੀ ਕਿੱਧਰ ਜਾਵੇ, ਕਦੀ ਕਿੱਧਰ ਜਾਵੇ, ਅਸੀਂ ਖੁਦ ਕਨਫਿਊਜ਼ ਵੀ ਇਹਨੂੰ ਕੀ ਲੈ ਕੇ ਦਈਏ, ਕੀ ਨਾ ਲੈ ਕੇ ਦਈਏ।
ਐ ਵੇਖੋ ਕਿੰਨੇ ਲੰਬੇ।
ਭੱਜ ਗਏ ਕਦੇ ਕਿੱਧਰ ਨੂੰ ਵੜ ਗਏ।
ਮੈਨੂੰ ਕੱਟ ਦੀ ਕੈਂਚੀ ਨਾ।
ਫਿਰ ਜਦੋਂ ਆਪਾਂ ਨੂੰ ਉੱਪਰ ਲੈ ਕੇ ਗਈ ਨਾ ਕੁੜੀ, ਜਦੋਂ ਸਾਨੂੰ ਉੱਪਰ ਲੈ ਕੇ ਗਈ, ਫਿਰ ਸਾਨੂੰ ਲੱਗਿਆ ਕਿ ਹਾਂ ਹੁਣ ਗੱਲ ਬਣ ਸਕਦੀ ਹੈ। ਉੱਥੇ ਜਾ ਕੇ ਇਹਦੇ ਨਾਲ ਮਤਲਬ ਜੋ ਇਹਨੂੰ ਚੀਜ਼ਾਂ ਪਸੰਦ ਆ ਸਕਦੀਆਂ ਸੀ, ਉਹ ਫਿਰ ਉੱਥੇ ਸੀਗੀਆਂ।
ਇਹ ਆ ਗੱਡੀ ਅੱਗੇ ਕਰ।
ਬੜੇ ਵਧੀਆ ਨਾ ਇਲੈਕਟ੍ਰੋਨਿਕ ਖਿਡੌਣੇ ਆਉਂਦੇ ਨੇ ਹੁਣ ਛੋਟੇ ਛੋਟੇ ਐ, ਹੁਣ ਲੈ ਕੇ ਆਵਾਂਗੇ ਆਪਾਂ ਹਿੰਮਤ ਤੇ ਹਾਕਮ ਲਈ, ਹਨਾ?
ਬਹੁਤ ਜ਼ਿਆਦਾ ਮਹਿੰਗੇ ਤੋਂ ਹਾਂ, ਹਿੰਮਤ ਤੇ ਹੱਕ ਨਹੀਂ ਲੈ ਕੇ ਆਵਾਂਗੇ।
ਦੋਵੇਂ ਖੇਡਣਗੇ ਉਹਨਾਂ ਨਾਲ।
ਹਾਂ,
ਉਹ ਨੰਨੂ ਗਿਆ।
ਤੇ ਬਹੁਤ ਜ਼ਿਆਦਾ ਯਾਨੀ ਕਿ ਉੱਥੇ
ਨੰਨੂ ਦੇ, ਨੰਨੂ ਦੇ
ਓਏ ਹੋਏ,
ਕਨਫਿਊਜ਼ਨ ਸੀ
ਦੇ, ਦੇ ਦੇ, ਨੰਨੂ ਦੇ ਦੇ।
ਤੂੰ ਕੁੜੀ ਹੈ?
ਮੈਨੂੰ ਦੇ ਦੇ
ਤੇ
ਇਹ ਕੁੜੀਆਂ ਵਾਸਤੇ ਹੁੰਦਾ ਹੈ।
ਦੇ, ਨੰਨੂ ਦੇ ਦੇ, ਮੈਨੂੰ ਦੇ ਦੇ ਥੋੜਾ।
ਸਪੈਸ਼ਲੀ ਉੱਥੇ ਵੀਡੀਓ ਮੈਂ ਤਾਂ ਨਹੀਂ ਬਣਾਈ ਹੈਗੀ ਕਿਉਂਕਿ ਉੱਥੇ ਮਤਲਬ ਅਸੀਂ ਪਜ਼ਲ ਹੋਏ ਪਏ ਸੀਗੇ, ਵੀਡੀਓ ਬਣਾਉਣ ਦਾ ਮਨ ਹੀ ਨਹੀਂ ਸੀਗਾ ਉੱਥੇ ਤਾਂ, ਤੇ ਨਾ ਟਾਈਮ ਮਿਲਿਆ ਸਾਨੂੰ ਕਿਉਂਕਿ ਇਹਨੂੰ ਚੱਕਿਆ ਹੋਇਆ ਸੀਗਾ। ਕਦੀ ਮੈਂ ਚੱਕਦਾ ਸੀ, 5 ਮਿੰਟ
ਕਾਕਾ ਖੜ ਜਾ,
ਦੇ ਦੇ ਨੰਨੂ, ਦੇ ਦੇ।
ਮੈਂ ਚੱਕਦਾ ਸੀ, 5 ਮਿੰਟ ਮਨਪ੍ਰੀਤ ਚੱਕਦੀ
ਖੜ ਜਾ। ਐ ਤੂੰ
ਨੰਨੂ।
ਸੀ।
ਕਾਕਾ ਲੈ ਲੈ। ਉਹ ਸੱਚ ਕਾਕਾ ਨਹੀਂ।
ਮੰਮੀ ਬੜਾ ਔਖੇ ਹੋਏ ਆ ਅਸੀਂ ਅੱਜ।
ਅੱਛਾ, ਕਿੱਥੇ ਲੈ ਗਏ ਸੀ?
ਲੈ ਕੇ ਤਾਂ ਚਲੇ ਜਿਹੜਾ ਆਏ ਸੀ ਆ ਕਾਕਾ ਨੂੰ ਨਾਲ ਲੈ ਕੇ ਗਏ ਸੀ ਨਾ, ਤੇ ਇਹਨੂੰ ਚੱਕਣਾ ਬਹੁਤ ਜ਼ਿਆਦਾ ਸਾਡੇ ਲਈ ਔਖਾ ਹੋ ਰਿਹਾ ਸੀ।
ਇਹ ਥੱਲੇ ਥੱਲੇ ਹੁੰਦਾ ਰਹਿੰਦਾ ਨਾ।
ਥੱਲੇ ਥੱਲੇ ਨਹੀਂ ਹੁੰਦਾ ਇਹ, ਫਿਰ ਹੁਣ ਚੱਕਣਾ ਪੈਣਾ ਸੀ ਇਹਨੂੰ, ਥੱਲੇ ਤੋਂ ਲਾਹ ਨਹੀਂ ਸੀ ਸਕਦੇ। ਤੇ 5 ਮਿੰਟ ਮੈਂ ਚੱਕਦਾ ਸੀ, ਫਿਰ 5 ਮਿੰਟ ਇਹ ਚੱਕਦੀ, ਫਿਰ 5 ਮਿੰਟ ਮੈਂ ਚੱਕਦਾ ਸੀ।
ਵਾਓ, ਕਿੰਨੇ ਲੰਬੇ ਵਾਲ ਨੇ
ਮੈਂ ਕਿਹਾ ਉਹ ਵਿੱਚ ਵੇਖੀ, ਉਹ ਵਿਚਾਰਾ ਕੱਲਿਆਂ ਨੂੰ ਦਿੰਦੀ ਦੇ ਸੰਨੀ, ਦੇ
ਮੈਨੂੰ ਦੇ ਦੇ, ਚੱਲ ਖੇਡਣ ਦੇ, ਉਹਨੂੰ ਕੀ
ਯਾਰ।
ਦੇ ਨੰਨੂ, ਦੇ ਦੇ
ਉਹ
ਪਤਾ ਯਾਰ,
ਦੇ ਨੰਨੂ, ਕੋਈ ਗੱਲ ਨਹੀਂ ਪੁੱਤ, ਫਿਰ ਕੀ।
ਬਰਫਾ ਲੈ ਕਾਕੇ, ਤੂੰ ਇਹ ਟੋਪੀਆਂ ਤੇ ਇਹ ਕਾਰ ਲੈ ਲੈ।
ਇਹਨੂੰ ਸੂਈਆਂ ਲੱਗੀਆਂ ਨੇ।
ਮੁੰਡੇ ਦੇ ਲੱਗ ਜਾਣੀ ਸੂਈ ਆ।
ਸੂਈਆਂ ਸੂਈਆਂ ਸੂਈਆਂ।
ਦੇ ਦੇ ਖਿਡੌਣਾ, ਥੋੜੀ ਦੇਰ ਦੇ ਦੇ, ਥੋੜੀ ਦੇਰ।
ਇਹ ਦੇ ਦੇ ਨਾ।
ਐ ਲੈ,
ਅਗਾਂ
ਉਹ ਨਹੀਂ ਲੈਂਦੇ ਉਹ ਕਾਗਜ਼।
ਐਵੇਂ ਹੀ
ਆਰਾਮ ਨਾਲ, ਆਰਾਮ ਨਾਲ।
ਸੰਨੀ, ਉਹ ਸੰਨਿਆ ਆਂਦਾ ਤਵੀਤ, ਉਹ ਸੰਨਿਆ।
ਚੱਲ ਚੁੱਪ।
ਆ ਮੈਂ ਬੱਚੂ, ਆ ਮੈਂ ਬੱਚਾ।
ਨੈਣੋ ਨੈਣੋ ਨੈਣੋ।
ਤੇ ਬਾਕੀ ਹੁਣ ਇਸ Vlog ਨੂੰ ਆਪਾਂ ਇੱਥੇ ਹੀ ਕਰਦੇ ਆਂ ਐਂਡ, ਤੇ ਮਿਲਦੇ ਆ ਤੁਹਾਨੂੰ ਨੈਕਸਟ Vlog ਦੇ ਵਿੱਚ। ਚਾਬੀ ਮੇਰੇ ਸਲਪੈਂਡਰ ਦੀ, ਸਲਪੈਂਡਰ ਯਾਰਾਂ ਦਾ, ਉਹਦੀ ਚਾਬੀ ਆਪਣੀ ਜੇਬ 'ਚ ਹੀ, ਪਤਾ ਨਹੀਂ ਮੇਰੀ ਜੇਬ 'ਚ ਕਿਉਂ ਹੈ ਸਲਪੈਂਡਰ ਯਾਰਾਂ ਦੀ ਚਾਬੀ।
ਹੁਣ ਇਹਨੂੰ ਉੱਥੇ ਟੰਗ ਦੋ, ਨਹੀਂ ਸਵੇਰੇ ਲੱਭਣੇ ਹੀ ਤੁਸੀਂ।
ਹਾਂ, ਤੇ ਬਾਕੀ ਜੇ ਤੁਹਾਨੂੰ ਇਹ Vlog ਵਧੀਆ ਲੱਗਿਆ ਤੇ ਲਾਈਕ ਕਰ ਦਿਓ ਪਲੀਜ਼, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਮਿਲਦੇ ਆ ਤੁਹਾਨੂੰ ਨੈਕਸਟ Vlog ਦੇ ਵਿੱਚ ਨਵੀਂ ਵੀਡੀਓ ਦੇ ਨਾਲ।
ਲੈ ਫੜ।
ਤੈਨੂੰ ਥੱਕੇ ਪਏ ਆ, ਨੀਂਦਰਾਂ ਆ ਗਈਆਂ।
ਤੇ ਬਹੁਤ ਜ਼ਿਆਦਾ ਬੁਰੇ ਹਾਲ ਨੇ। ਮਨੀ, ਇਹਨਾਂ ਜ਼ਿਆਦਾ ਨਾ ਬਣਾ, ਪੰਗਾ ਪੈ ਸਕਦਾ। ਹੁਣ ਉਹ ਕਹਿੰਦੇ ਚੈਨਲ ਹੀ ਉੱਡਦਾ। ਸਹੀ ਗੱਲ ਹੈ, ਮਾੜੀ ਜੀ ਗਲਤੀ, ਮਾੜੀ ਜੀ ਗਲਤੀ ਤੁਹਾਡੇ ਕਹਿੰਦੇ ਨਹੀਂ,
ਇਹ ਬਲਰ ਕਰਦੀ ਨਾ ਇਹਨੂੰ।
ਕੀ ਬੱਚੇ ਦਾ
ਐਦਾਂ ਨਹੀਂ, ਯਾਨੀ ਕਿ ਬੱਚੇ ਨੂੰ ਉਹ ਨਹੀਂ ਕਰ ਸਕਦੇ ਤੁਸੀਂ, ਕੋਈ ਹਥਿਆਰ ਵਗੈਰਾ ਵਾਲੀ ਚੀਜ਼ ਨਹੀਂ ਦਿਖਾ ਸਕਦੇ, ਕੋਈ ਟੌਰਚਰ ਨਹੀਂ ਕਰ ਸਕਦੇ ਉਹਦੀ। ਜੇ ਉਹ ਨਹੀਂ ਚਾਹੁੰਦਾ ਕਿ ਉਹ ਨਹੀਂ ਦੇਖਣਾ ਚਾਹੁੰਦਾ ਤਾਂ ਉਹਨੂੰ ਤੁਸੀਂ ਨਹੀਂ ਦੇ। ਤੇ ਬਾਕੀ ਚਲੋ ਮਿਲਦੇ ਆ ਤੁਹਾਨੂੰ ਨੈਕਸਟ Vlog ਦੇ ਵਿੱਚ।
ਨੰਨੂ ਅੰਦਰ ਆ ਪਿਆ ਤੇ
ਆਪਣਾ ਖਿਆਲ ਰੱਖਿਓ, ਜਿਉਂਦੇ ਵਸਦੇ ਰਹੋ, ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ ਤੇ ਬਸ ਨਵੀਂ ਵੀਡੀਓ ਦੇ ਵਿੱਚ।
ਇਹ ਸੂਟ ਵੀ ਤਾਂ ਵਿਖਾ।
ਸਤਿ ਸ਼੍ਰੀ ਅਕਾਲ ਜੀ।
ਓਏ ਮਾਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਵੀ ਚਾਚੀ ਕਾ ਕਰ ਦੋ।
ਚਾਚੀ ਗੱਲ ਕਰ ਦਿਓ, ਚਾਚੀ ਗੱਲ ਕਰ ਦਿਓ, ਚੋਨੂ ਚਾਚੀ ਗੱਲ ਕਰ ਦਿਓ, ਚਾਚੀ ਗੱਲ।
ਉਹ ਵੀ
ਆ ਜਾ, ਆ ਜਾ, ਆ ਜਾ, ਆ ਜਾ।
ਹੁਣ ਸੋਏਗਾ, ਸੋਏਗਾ, ਥੱਕ ਗਿਆ।